ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵੀਡੀਓ। ਵੀਡੀਓ ਰਹੂਗੀ, ਇੱਕ ਤਾਂ ਆਪਾਂ ਦਿਖਾਉਣ ਲੱਗੇ ਹਾਂ ਥ੍ਰੈਡ ਵਰਕ ਦਾ ਸੂਟ ਜਿਹੜਾ ਰੈਡੀ ਹੋ ਕੇ ਆਇਆ, ਉਹਦੇ ਉੱਪਰ ਆ, ਤੇ ਇੱਕ ਜਿਹੜੀ ਟੈਬੀ ਲਾਈਨਿੰਗ ਚੱਲੀ ਆ, ਉਹ ਵਾਲੇ ਆਪਣੇ ਕੋਲ ਤਿੰਨ ਪੀਸ ਆਏ ਨੇ, ਸੈਂਪਲ ਦੇ ਤੌਰ ਤੇ ਆਏ ਸੀਗੇ, ਬਹੁਤ ਵਧੀਆ ਰਿਸਪੌਂਸ ਮਿਲਿਆ ਉਹਨਾਂ ਨੂੰ। ਤਿੰਨ ਪੀਸ ਅਵੇਲੇਬਲ ਆ ਜਿਨ੍ਹਾਂ ਦੀ ਮੈਂ ਵੀਡੀਓ ਪਾਉਣ ਲੱਗੀ ਆ। ਵੀਡੀਓ ਦਿਖਾਉਣਾ ਮੈਂ ਉਹਨਾਂ ਨੂੰ ਅੱਗੇ ਪਹਿਲਾਂ ਭੁੱਲ ਜਾਨੀ ਆ, ਸੋ ਅੱਜ ਸਪੈਸ਼ਲੀ ਉਹਨਾਂ ਲਈ ਯਾਨੀ ਕਿ ਸ਼ਾਰਟ ਸ਼ਾਰਟ ਜੇ ਮੈਂ ਲੈ ਕੇ ਆਈ ਆ। ਇੱਕ ਆਪਣੇ ਕੋਲ ਆਇਆ ਵਾ ਫੋਟੋ ਵਾਲਾ ਪੀਸ, ਬਹੁਤ ਸੋਹਣਾ, ਤੇ ਇਹਨਾਂ ਪੀਸਾਂ ਦੀ ਜਿਹੜੀ ਵੀ ਭੈਣ ਨੂੰ ਰਿਕੁਆਇਰ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਬਾਕੀ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਨੇ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਰਹੀ ਗੱਲ ਜੀ ਜਿਹੜੀ ਮੈਂ ਅੱਜ ਤੁਹਾਡੇ ਨਾਲ ਕਰਨ ਲੱਗੀ ਆ, ਬੇਸ ਜਿਹੜੇ ਆਪਾਂ ਸੇਲ ਕਰਦੇ ਆ, ਜਿਵੇਂ ਕਿ ਮੈਂ ਰਸ਼ੀਆ ਬ੍ਰਾਂਡ ਨੂੰ ਕਾਫੀ ਜ਼ਿਆਦਾ ਵਧੀਆ ਆਪਾਂ ਸੇਲ ਕਰਦੇ ਆ, ਰਾਮਟੈਕਸ ਬਹੁਤ ਵਧੀਆ ਬ੍ਰਾਂਡ ਆ ਹਨਾ, ਉਹ ਤਾਂ ਸਾਰੀਆਂ ਭੈਣਾਂ ਜਾਣਦੀਆਂ ਹੀ ਨੇ। ਤੇ ਰਸ਼ੀਆ ਬ੍ਰਾਂਡ ਵੀ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆ ਰਿਹਾ ਵਾ। ਸਾਰੀ ਟੈਬੀ ਲਾਈਨਿੰਗ ਰਸ਼ੀਆ ਦੀ ਸਾਡੇ ਕੋਲ ਆ ਰਹੀ ਆ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ ਰਹੀ ਆ, ਬਹੁਤ ਸੋਹਣੇ ਬੇਸ ਨੇ, ਜਾਣੀ ਕਿ ਜਿਵੇਂ ਕਿ ਤਿਸਟਾ ਹੋਈ, ਰਸ਼ੀਆ ਹੋਈ, ਰਾਮਟੈਕਸ ਹੋਇਆ, ਬਹੁਤ ਸੋਹਣੀਆਂ ਕਲੈਕਸ਼ਨ ਯਾਨੀ ਕਿ ਇੰਨੇ ਸੋਹਣੇ ਬੇਸ ਨੇ ਕਿ ਇਹਨਾਂ ਬਾਰੇ ਕੋਈ ਗਾਰੰਟੀ, ਕੋਈ ਕਹਿਣ ਦੀ ਸੂਟ ਬਾਰੇ ਲੋੜ ਨਹੀਂ ਵੀ ਜੀ ਇਹਨੂੰ ਆਹ ਨਹੀਂ ਹੋਊਗਾ, ਇਹਨੂੰ ਆਹ ਨਹੀਂ ਹੋਊਗਾ। ਜਦ ਉਹਨਾਂ ਦਾ ਨਾਮ ਆ ਜਾਂਦਾ ਤਾਂ ਅੱਖਾਂ ਬੰਦ ਕਰਕੇ ਤੁਸੀਂ ਉਹਨਾਂ ਨੂੰ ਲੈ ਸਕਦੇ ਹੋ। ਪਰ ਕਈ ਭੈਣਾਂ ਜਿਵੇਂ ਕਿ ਹੁਣ ਫੋਰਨ 'ਚ ਬੈਠੀਆਂ ਨੇ, ਵੀਡੀਓ ਅਸੀਂ ਹਰ ਰੇਂਜ ਦੇ ਉੱਪਰ ਪਾਉਂਦੇ ਆ, ਜਿਵੇਂ ਕਿ ਪੰਜ ਸੌ ਤੋਂ ਲੈ ਕੇ ਹਨਾ ਸਟਾਰਟਿੰਗ ਆਪਣੇ ਕੋਲ ਹੋ ਜਾਂਦੀ ਆ, ਤੇ ਉਹ ਪਲੱਸ ਹੁੰਦੀ ਹੁੰਦੀ ਤਾਂ ਕੋਈ ਉਹਦਾ ਹੁੰਦਾ ਹੀ ਨਹੀਂ। ਕਹਿ ਦਿੰਦੇ ਆ ਕਿ ਕਿਸੇ ਸੂਟ ਦਾ ਕੋਈ ਰੇਟ ਦਾ ਅੰਤ ਤਾਂ ਹੈ ਹੀ ਨਹੀਂ, ਜਿੰਨਾ ਮਰਜ਼ੀ ਆਪਾਂ ਮਹਿੰਗੇ ਤੋਂ ਮਹਿੰਗਾ ਲੈ ਲਓ, ਸਸਤੇ ਤੋਂ ਸਸਤਾ ਲੈ ਲਓ ਹਨਾ। ਤੇ ਜੇ ਤਾਂ ਤੁਸੀਂ ਵਧੀਆ ਫੈਬਰਿਕ ਦੇ ਵਿੱਚ ਡੀਲ ਕਰਦੇ ਹੋ ਤਾਂ ਉਹਦਾ ਕੋਈ ਉਹ ਚੱਕਰ ਨਹੀਂ ਹੁੰਦਾ। ਪਰ ਜਿਵੇਂ ਕਿ ਹੁਣ ਆਪਾਂ ਪਿੱਛੇ ਜੇ ਆਮ ਜਿਵੇਂ ਰੂਟੀਨ ਵਾਈਜ਼ ਜਿਵੇਂ ਕਿ ਇੱਧਰ ਭੈਣਾਂ ਲੈਂਦੀਆਂ ਨੇ, ਜਦੋਂ ਅਸੀਂ ਸੁਪੀਰੀਅਰ ਬੇਸਾਂ ਦੇ ਉੱਪਰ ਲਗਾਤਾਰ ਵੀਡੀਓ ਕੱਢੀਏ ਤਾਂ ਭੈਣਾਂ ਕਹਿਣਗੀਆਂ ਥੋੜ੍ਹੀ ਜਿਹੀ ਘੱਟ ਰੇਂਜ ਵਾਲੇ ਪਾਓ ਜੀ, ਅਸੀਂ ਇੰਨੇ ਮਹਿੰਗੇ ਨਹੀਂ ਖਰੀਦ ਸਕਦੇ, ਤੁਸੀਂ ਸਾਡਾ ਨਹੀਂ ਸੋਚਦੇ ਹੈਗੇ। ਜਦੋਂ ਅਸੀਂ ਥੋੜ੍ਹੇ ਸਸਤੇ ਪਾਉਣ ਲੱਗ ਜਾਈਏ ਤਾਂ ਭੈਣਾਂ ਕਹਿੰਦੀਆਂ ਨਹੀਂ ਜੀ ਪਾਰਟੀ ਵੀਅਰ ਲੈ ਕੇ ਆਓ। ਅਸੀਂ ਹਰ ਤਰ੍ਹਾਂ ਦੀ ਹੁਣ ਰੇਂਜ ਤਾਂ ਹੀ ਹਰ ਹਫਤੇ ਅਲੱਗ-ਅਲੱਗ ਪੈਟਰਨਾਂ ਉੱਤੇ ਹਰ ਤਰ੍ਹਾਂ ਦੀ ਰੇਂਜ ਕਵਰ ਕਰਨ ਲੱਗ ਗਏ ਤਾਂ ਕਿ ਸਾਰੀਆਂ ਭੈਣਾਂ ਨੂੰ ਹਰ ਤਰ੍ਹਾਂ ਦੀ ਰੇਂਜ, ਹਰ ਤਰ੍ਹਾਂ ਦਾ ਕੱਪੜਾ ਮਿਲ ਸਕੇ। ਪਰ ਇੰਨਾ ਕੁ ਹਮੇਸ਼ਾ ਯਾਦ ਰੱਖੋ, ਚਾਹੇ ਤੁਸੀਂ ਮੇਰੇ ਤੋਂ ਬਾਏ ਕਰਦੇ ਹੋ, ਚਾਹੇ ਤੁਸੀਂ ਕਿਤੋਂ ਵੀ ਬਾਏ ਕਰਦੇ ਹੋ, ਜਿੱਦਾਂ ਦਾ ਕੱਪੜੇ ਦਾ ਰੇਟ ਹੋਊਗਾ ਉੱਦਾਂ ਦਾ ਹੀ ਉਹ ਕੱਪੜਾ ਹੋਊਗਾ। ਜਿਵੇਂ ਕਿ ਹੁਣ ਚਾਰ ਪੰਜ ਸੌ ਤੋਂ ਦੁਪੱਟੇ ਵਾਲੇ ਸੂਟ ਰੈਡੀ ਮਤਲਬ ਕਿ ਸਟਾਰਟ ਹੋ ਜਾਂਦੇ ਨੇ, ਜਿਵੇਂ ਕਾਟਨ ਦੁਪੱਟਾ ਅਸੀਂ ਵੀ ਸੇਲ ਕੀਤਾ, ਬਟ ਉਹ ਜਿਵੇਂ ਕਿ ਆਪਣੇ ਇੱਧਰ ਬਹੁਤ ਜ਼ਿਆਦਾ ਗਰਮੀ ਪੈਂਦੀ ਆ, ਹੱਦ ਤੋਂ ਵੱਧ ਉਹਦੀ ਸੇਲ ਰਹੀ ਆ।
ਤੇ ਪਰ ਉਹ ਕਈ ਫੋਰਨ ਦੀਆਂ ਭੈਣਾਂ ਨੇ ਵੀ ਸਟਿਚ ਕਰਵਾਉਣੇ ਦਿੱਤੇ ਹੋਏ ਨੇ। ਪਰ ਇੰਨਾ ਕੁ ਹੁੰਦਾ ਕਿ ਉਹ ਸਿਰਫ ਜ਼ਿਆਦਾ ਗਰਮੀ ਦੇ ਵਿੱਚ ਪਾਉਣ ਲਈ ਤਾਂ ਇੰਨੇ ਜ਼ਿਆਦਾ ਆਰਾਮਦਾਇਕ ਹੈ, ਪਰ ਉਹ ਇੱਕ ਹੀ ਸੀਜ਼ਨ ਕੱਪੜਾ ਕੱਢਦਾ ਹੁੰਦਾ, ਆਏਂ ਨਹੀਂ ਵੀ ਹੰਢਣਸਾਰ ਹੁੰਦਾ। ਉਹ ਇੱਕ ਸੀਜ਼ਨ ਵੀ ਮਤਲਬ ਕਿ ਇਹ ਆ ਵੀ ਦੱਬ ਘੁੱਟ ਕੇ ਇੱਕ ਸੀਜ਼ਨ ਕੱਢ ਦਿੰਦੇ ਨੇ, ਤੇ ਪਰ ਆਪਣੀ ਜਿਹੜੀ ਇੱਧਰ ਗਰਮੀ ਪੈਂਦੀ ਉਹ 'ਚ ਸਭ ਤੋਂ ਜ਼ਿਆਦਾ ਰਿਲੈਕਸਫੁਲ ਹੁੰਦੇ ਨੇ, ਬਹੁਤ ਵਧੀਆ ਹੁੰਦੇ ਨੇ। ਕਹਿਣ ਦਾ ਮੀਨਿੰਗ ਇਹ ਆ ਜੀ ਕਿ ਜਿੰਨੇ ਆਪਾਂ ਵਧੀਆ ਬ੍ਰਾਂਡ ਦੇ ਵਿੱਚ ਵਧੀਆ ਫੈਬਰਿਕ 'ਚ ਜਾਵਾਂਗੇ, ਉਨਾ ਹੀ ਵਧੀਆ ਹੰਢਣਸਾਰ ਉਹ ਕੱਪੜਾ ਹੋਊਗਾ ਤੇ ਉਹ ਪੈਸੇ ਪਾਇਆਂ ਦਾ ਮੁੱਲ ਵੀ ਤੁਹਾਨੂੰ ਵਾਪਸ ਆਊਗਾ ਕਿ ਹਾਂਜੀ ਤੁਸੀਂ ਕੋਈ ਚੀਜ਼ ਖਰੀਦੀ ਆ, ਕੱਪੜਾ ਖਰੀਦਿਆ ਤੇ ਤੁਸੀਂ ਪਾਇਆ, ਹੰਢਾਇਆ ਖੁਸ਼ ਹੋ ਕੇ, ਹਨਾ, ਤੇ ਪ੍ਰਿੰਟ ਨਿਖਰ ਨਿਖਰ ਕੇ ਆਉਂਦੇ ਨੇ ਉਹਨਾਂ ਦੇ, ਬਹੁਤ ਸੋਹਣੇ ਲੱਗਦੇ ਨੇ ਪਾਏ ਹੋਏ ਸੂਟ। ਤੇ ਜਿੰਨਾ ਆਪਾਂ ਸਮਝ ਲਈਏ ਵੀ ਲੋ ਤੋਂ ਲੋ ਅਸੀਂ ਲਈਏ ਤਾਂ ਫਿਰ ਉਹ ਫਿਰ ਉਹ ਉਹਦਾ ਕੰਪਲੇਨ ਨਹੀਂ ਕਦੇ ਵੀ ਕਿਸੇ ਨੂੰ ਵੀ ਨਹੀਂ ਕਰਨੀ, ਸਾਨੂੰ ਵੀ ਨਹੀਂ, ਕਿਸੇ ਨੂੰ ਵੀ ਨਹੀਂ ਕਰਨੀ, ਕਿਉਂਕਿ ਰੇਂਜ ਅਸੀਂ ਹਰ ਲੈ ਕੇ ਆਉਂਦੇ ਹਾਂ, ਕਿਉਂਕਿ ਸਾਡੇ ਨਾਲ ਹਰ ਤਰ੍ਹਾਂ ਦੀ ਭੈਣ ਜੁੜੀ ਹੋਈ ਆ, ਤਾਂ ਸਾਨੂੰ ਹਰ ਤਰ੍ਹਾਂ ਦੀ ਰੇਂਜ ਲੈ ਕੇ ਆਉਣੀ ਪੈਂਦੀ ਆ। ਤੇ ਉਹਦੇ ਵਿੱਚੋਂ ਜਿਹੜੀਆਂ ਹੁਣ ਵਧੀਆ ਕੱਪੜਾ ਭੈਣਾਂ ਪਾਉਂਦੀਆਂ ਉਹ ਵੀ ਸਿਲੈਕਟ ਕਰ ਲੈਂਦੀਆਂ। ਸਾਨੂੰ ਨਹੀਂ ਇਹ ਹੁੰਦਾ ਵੀ ਹਾਂਜੀ ਉਹਨਾਂ ਨੇ ਕਿੱਦਾਂ ਦਾ ਫੈਬਰਿਕ ਲੈਣਾ, ਜਾਂ ਤਾਂ ਫੈਬਰਿਕ ਵਾਲੇ ਸਾਨੂੰ ਪੁੱਛ ਲਿਆ ਕਰੋ ਵੀ ਇਹ ਹੰਢਣਸਾਰ ਹੈਗਾ, ਵਧੀਆ ਹੈਗਾ, ਵੀ ਵਧੀਆ ਚੱਲੂਗਾ ਜਾਣੀ ਕਿ। ਪਰ ਮੈਂ ਹਰ ਵੀਡੀਓ 'ਚ ਹਰ ਫੈਬਰਿਕ ਬਾਰੇ ਪੂਰੀ ਡਿਟੇਲ ਦਿੱਤੀ ਹੁੰਦੀ ਆ। ਇਸ ਲਈ ਅੱਜ ਮੈਂ ਸਪੈਸ਼ਲੀ ਤੁਹਾਡੇ ਨਾਲ ਗੱਲਾਂ ਕਰਨ ਲਈ ਸਮਝ ਲਓ ਵੀਡੀਓ ਬਣਾਈ ਆ ਕਿ ਹਰ ਵੀਡੀਓ ਦੇ ਵਿੱਚ ਜੋ ਮੈਂ ਚੀਜ਼ ਕਹਿੰਦੀ ਆ, ਪਿਓਰ ਕੈਮਰਿਕ ਕਹੂੰ ਤਾਂ ਪਿਓਰ ਕੈਮਰਿਕ ਮਿਲੂਗੀ, ਤੇ ਜੇ ਮਿਕਸ ਆਇਆ ਤਾਂ ਮਿਕਸ ਦੱਸਾਂਗੇ। ਜੋ ਵੀ ਕੱਪੜਾ ਆਉਂਦਾ ਸੇਮ ਕੱਪੜਾ, ਸੇਮ ਸਟੱਫ, ਰੇਟ ਪੂਰੇ ਰੀਜ਼ਨੇਬਲ ਲੈ ਕੇ ਤੁਹਾਡੇ ਲਈ ਆਉਂਦੇ ਆ। ਤੇ ਕੋਸ਼ਿਸ਼ ਇਹੀ ਹੁੰਦੀ ਆ ਕਿ ਜੋ ਮਾਰਕੀਟ ਦੇ ਵਿੱਚ ਹਜੇ ਉਤਰ ਰਿਹਾ ਫਟਾਫਟ ਉਹ ਤੁਹਾਡੇ ਤੱਕ ਪਹਿਲਾਂ ਪਹੁੰਚਦਾ ਕਰੀਏ। ਇਸ ਲਈ ਜਦੋਂ ਵੀ ਤੁਸੀਂ ਆਰਡਰ ਕਰਦੇ ਹੋ ਆਪਣਾ ਖੁੱਲ੍ਹ ਕੇ ਆਰਡਰ ਕਰਿਆ ਕਰੋ, ਤੇ ਜੋ ਵੀ ਗੱਲ ਤੁਹਾਡੇ ਹੁੰਦੀ ਹੈ ਦਿਲ 'ਚ ਤੁਸੀਂ ਪੁੱਛ ਸਕਦੇ ਹੋ, ਜਿੱਦਾਂ ਦਾ ਤੁਹਾਨੂੰ ਫੈਬਰਿਕ ਚਾਹੀਦਾ ਹੁੰਦਾ, ਜਿੱਦਾਂ ਦਾ ਵੀ ਤੁਹਾਨੂੰ ਹੋਵੇ ਵੀ ਹਾਂਜੀ ਫੈਬਰਿਕ ਵਧੀਆ ਹੋਵੇ। ਹੁਣ ਕਈ ਭੈਣਾਂ ਕਹਿੰਦੀਆਂ ਫੈਬਰਿਕ ਵਧੀਆ ਹੋਵੇ ਜੀ, ਪੈਸੇ ਆਏ ਸੌ ਦੋ ਸੌ ਪਲੱਸ ਦੀ ਸਾਨੂੰ ਕੋਈ ਟੈਨਸ਼ਨ ਨਹੀਂ, ਪਰ ਕਈ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਇੰਨੇ ਦੇ ਵਿੱਚ ਹੀ ਵਧੀਆ ਸੂਟ ਚਾਹੀਦਾ ਵਾ। ਉੱਥੇ ਆ ਕੇ ਫਿਰ ਅਸੀਂ ਫਸ ਜਾਂਦੇ ਹਾਂ, ਕਿਉਂਕਿ ਓਨੇ ਦੇ ਵਿੱਚ ਓਨਾ ਵਧੀਆ ਸੂਟ ਅਸੀਂ ਵੀ ਕਿੱਥੋਂ ਦੇ ਦਾਂਗੇ, ਹਨਾ। ਤੁਹਾਨੂੰ ਵੀ ਪਤਾ ਹੀ ਆ, ਸਾਰੀਆਂ ਭੈਣਾਂ ਇੰਨੀਆਂ ਤਾਂ ਹੁਣ ਜਾਂ ਸਾਰੀਆਂ ਸਮਝਦਾਰ ਨੇ ਵੀ ਕਿੰਨੇ ਦੇ ਵਿੱਚ ਜਾ ਕੇ ਕਿੰਨਾ ਵਧੀਆ ਸੂਟ ਅਸੀਂ ਪਾ ਸਕਦੇ ਹਾਂ। ਸੋ ਇਹ ਸੀਗੀਆਂ ਇੱਕ ਦੋ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਨੀਆਂ ਸੀ ਵੀ ਰੇਂਜ ਆਪਣੇ ਕੋਲ ਪੰਜ ਸੌ ਤੋਂ ਸਟਾਰਟ ਹੋ ਜਾਂਦੀ ਆ, ਤੇ ਇਹ ਸਟਾਰਟ ਕਰਨ ਦਾ ਮੀਨਿੰਗ ਇਹੀ ਆ ਵੀ ਹਰ ਭੈਣ ਤੱਕ ਹਰ ਤਰ੍ਹਾਂ ਦਾ ਸੂਟ ਪਹੁੰਚ ਸਕੇ। ਇਹ ਨਹੀਂ ਵੀ ਅਸੀਂ ਮਹਿੰਗੀ ਵੇਚਣੇ ਆ ਜੀ, ਅਸੀਂ ਸਸਤੇ ਨਹੀਂ ਵੇਚਣੇ। ਮੇਰੀ ਸ਼ਾਪ ਤੇ ਹਰ ਤਰ੍ਹਾਂ ਦਾ ਕੱਪੜਾ ਮਿਲੂਗਾ, ਪੰਜ ਸੌ ਵਾਲਾ ਸੂਟ ਵੀ ਮਿਲੂ, ਹਜ਼ਾਰ ਵਾਲਾ ਵੀ ਮਿਲੂ, ਪੰਜ ਹਜ਼ਾਰ ਵਾਲਾ ਵੀ ਮਿਲੂ, ਹਰ ਤਰ੍ਹਾਂ ਦਾ ਫੈਬਰਿਕ। ਤੇ ਰਹੀ ਦੁਪੱਟਿਆਂ ਦੀ ਗੱਲ, ਜਿਹੜੀਆਂ ਭੈਣਾਂ ਹੁਣ ਦੁਪੱਟੇ ਨਾਲ ਲਗਵਾਉਂਦੀਆਂ ਨੇ, ਦੁਪੱਟੇ ਵੀ ਤੁਸੀਂ ਆਪਣੀ ਚੁਆਇਸ ਦੇ ਲਗਵਾਉਂਦੇ ਹੋ। ਜਿਵੇਂ ਤੁਸੀਂ ਕਹਤਾ ਕਿ ਸਾਨੂੰ ਤਾਂ ਸਿਰਫ ਪਿਓਰ, ਜਿਹਦਾ ਨਾਂ ਹੀ ਬਸ ਪਿਓਰ ਚੱਲਦਾ, ਉਹ ਚਾਹੇ ਉਹਦੀ ਕੁਆਲਿਟੀ ਹੋਵੇ ਚਾਹੇ ਨਾ ਹੋਵੇ, ਬਸ ਸਾਨੂੰ ਤਾਂ ਸਿੰਪਲ ਜਿਹਾ ਸੂਟ ਹੈ ਜੀ, ਸਿੰਪਲ ਜਿਹਾ ਦੁਪੱਟਾ ਲਾ ਦਿਓ, ਫਿਰ ਉਹ ਢਾਈ ਤਿੰਨ ਸੌ ਵਾਲਾ ਦੁਪੱਟਾ ਰੈਡੀ ਹੋ ਕੇ ਤੁਹਾਡੇ ਸੂਟ ਨਾਲ ਚਲਿਆ ਜਾਂਦਾ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਸਾਡੀ ਦੁਪੱਟੇ ਦੀ ਕੁਆਲਿਟੀ ਵਧੀਆ ਹੋਵੇ, ਤਾਂ ਤੁਸੀਂ ਬੇਫਿਕਰ ਹੋ ਕੇ ਕਹੋ ਕਿ ਦੀਦੀ ਕੁਆਲਿਟੀ ਵਧੀਆ ਹੋਵੇ ਦੁਪੱਟੇ ਦੀ, ਦੁਪੱਟੇ ਕੰਨੀਓਂ ਕੋਈ ਵੀ ਸਾਡੇ ਹੱਥਾਂ 'ਚ ਇਹ ਚੀਜ਼ ਦੱਸੇ ਕਿ ਹਾਂਜੀ ਆਪਾਂ ਕੁਆਲਿਟੀ ਵਧੀਆ ਲਾਈ ਆ ਤੇ ਵਧੀਆ ਬ੍ਰਾਂਡ ਦਾ ਹੋਵੇ, ਤੇ ਸਾਨੂੰ ਕੋਈ ਇੱਦਾਂ ਪ੍ਰੋਬਲਮ ਨਹੀਂ ਹੈਗੀ ਕਿ ਅਸੀਂ ਵਧੀਆ ਚੀਜ਼ ਹੀ ਮਤਲਬ ਕਿ ਲਗਵਾਉਣੀ ਆ ਆਪਦੇ ਨਾਲ, ਫਿਰ ਉੱਦਾਂ ਦਾ ਦੁਪੱਟਾ। ਦੁਪੱਟੇ ਹਰ ਤਰ੍ਹਾਂ ਦੇ ਹੁੰਦੇ ਆ ਆਪਣੇ ਕੋਲੇ, ਡੇਢ ਦੋ ਸੌ ਤੋਂ ਦੁਪੱਟਾ ਸਟਾਰਟ ਹੋ ਜਾਂਦਾ ਤੇ ਪੰਦਰਾਂ ਸੌ ਤੱਕ ਕਮਲ ਚਨੂਨ ਦੇ ਦੁਪੱਟੇ ਤੱਕ ਆਪਣੇ ਕੋਲ ਦੁਪੱਟਾ ਪਿਆ। ਜਿਹੜਾ ਮਰਜ਼ੀ ਦੁਪੱਟਾ ਤੁਸੀਂ ਲਵਾ ਸਕਦੇ ਹੋ। ਜਿਵੇਂ ਕਿ ਹਰ ਦੁਪੱਟਾ ਚਾਹੇ ਬੰਬਰ ਦਾ ਲੈ ਲਓ, ਚਾਹੇ ਕੋਟੇ ਦਾ ਲੈ ਲਓ, ਚਾਹੇ ਲੈ ਲਓ ਤੁਸੀਂ ਪਿਓਰ ਦਾ ਲੈ ਲਓ, ਜਿਹਦਾ ਮਰਜ਼ੀ ਲੈ ਲਓ, ਹਰੇਕ 'ਚ ਸੈਮੀ ਕੁਆਲਿਟੀਆਂ ਅੱਡ ਆ ਰਹੀਆਂ ਨੇ, ਪਿਓਰ ਦੀਆਂ ਕੁਆਲਿਟੀਆਂ ਅੱਡ ਆ ਰਹੀਆਂ ਨੇ, ਤੇ ਉਹਨਾਂ ਦੇ ਰੇਟ ਸੈਮੀ ਵਾਲਿਆਂ ਦੇ ਤੁਹਾਨੂੰ ਵੀ ਪਤਾ ਨੇ ਕੀ ਨੇ, ਜਿਹੜੇ ਆਮ ਨਾਰਮਲ ਚੱਲ ਹੀ ਰਹੇ ਨੇ, ਤੇ ਪਿਓਰ ਵਾਲੀਆਂ ਕੁਆਲਿਟੀਆਂ ਤਾਂ ਬਹੁਤ ਬੈਸਟ ਹੁੰਦੀਆਂ ਨੇ ਜੀ, ਬਹੁਤ ਸੋਹਣੇ, ਬਹੁਤ ਵਧੀਆ ਦੁਪੱਟੇ। ਇਸ ਲਈ ਇਹ ਸਾਰੀਆਂ ਚੀਜ਼ਾਂ ਤੁਹਾਡੇ ਤੇ ਡਿਪੈਂਡ ਕਰਦੀਆਂ ਨੇ ਕਿ ਤੁਸੀਂ ਕਿੱਦਾਂ ਦੀ ਚੀਜ਼ ਲਗਵਾਉਣੀ ਆ, ਕਿੱਦਾਂ ਦਾ ਫੈਬਰਿਕ ਲਗਵਾਉਣਾ। ਤੇ ਚਲੋ ਜੀ, ਗੱਲਾਂ ਮੈਂ ਤੁਹਾਡੇ ਨਾਲ ਕਰ ਲਈਆਂ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੈਗੀ, ਕਿਉਂਕਿ ਆਪਾਂ ਪੋਸਟ ਆਫਿਸ ਰਾਹੀਂ ਸਾਰੇ ਕੋਰੀਅਰ ਲਾਉਂਦੇ ਆ। ਕਈ ਭੈਣਾਂ ਦਾ ਇਹ ਵੀ ਕੁਐਸਚਨ ਹੁੰਦਾ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਕਰੋ, ਅਸੀਂ ਪਹਿਲਾਂ ਪੇਮੈਂਟ ਨਹੀਂ ਕਰਨੀ, ਸਾਡੇ ਨਾਲ ਇੱਕ ਦੋ ਵਾਰੀ ਧੋਖੇ ਹੋ ਚੁੱਕੇ ਆ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ, ਕਿਉਂਕਿ ਮੈਂ ਪਿੰਡ ਤੋਂ ਕੰਮ ਕਰਦੀ ਹਾਂ, ਇੱਥੇ ਪ੍ਰਾਈਵੇਟ ਕੋਰੀਅਰ ਨਾ ਮਤਲਬ ਕਿ ਚਾਰਜਿਸ ਬਹੁਤ ਜ਼ਿਆਦਾ ਉਹਨਾਂ ਦੇ ਹੈਗੇ ਨੇ ਤੇ ਉਹ ਤੁਹਾਨੂੰ ਹੀ ਪੇ ਕਰਨੇ ਪੈਣੇ ਨੇ, ਗੱਲ ਤਾਂ ਕੋਈ ਵੀ ਨਹੀਂ ਹੈਗੀ। ਤੇ ਫਿਰ ਮੈਨੂੰ ਦੁੱਖ ਤਾਂ ਉਨਾ ਹੀ ਹੁੰਦਾ ਜੀ, ਚਾਹੇ ਤੁਸੀਂ ਪੇ ਕਰੋ ਚਾਹੇ ਮੈਂ ਪੇ ਕਰਾਂ, ਕਿ ਐਕਸਟਰਾ ਆਪਾਂ ਕਾਹਤੋਂ ਕਰਨੇ ਨੇ। ਜਿਹੜਾ ਕੋਰੀਅਰ ਸੱਠ ਸੱਤਰ ਅੱਸੀ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦਾ, ਉਹ ਆਪਾਂ ਸੌ ਤੋਂ ਪਲੱਸ ਕਾਹਤੋਂ ਲੈ ਕੇ ਜਾਈਏ, ਹਨਾ? ਸੋ ਉਸ ਹਿਸਾਬ ਦੇ ਨਾਲ ਇਹ ਚੀਜ਼ਾਂ ਹੋ ਜਾਂਦੀਆਂ ਨੇ। ਸੋ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਆਨਲਾਈਨ ਹੀ ਹੈ। ਤੇ ਫਿਰ ਭੈਣਾਂ ਦਾ ਕੁਐਸਚਨ ਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ, ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ ਭੈਣੀ ਰੋੜਾ। ਮੈਂ ਹਮੇਸ਼ਾ ਕੋਸ਼ਿਸ਼ ਹੁੰਦੀ ਆ ਹਰ ਵੀਡੀਓ 'ਚ ਮੈਂ ਤੁਹਾਨੂੰ ਦੱਸਦਾ, ਕਿਉਂਕਿ ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨੇ ਤਾਂ ਉਹਨਾਂ ਦੀ ਇਹੀ ਆ ਵੀ ਅਸੀਂ ਤੁਹਾਡੀ ਸ਼ਾਪ ਤੇ ਆਉਣਾ ਜਾਂ ਵਿਜ਼ਿਟ ਕਰਨਾ, ਜਾਂ ਉਹਨਾਂ ਨੂੰ ਹੁੰਦਾ ਵੀ ਪਤਾ ਹੋਵੇ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਪੱਖੋਵਾਲ ਰੋਡ ਤੇ ਪਿੰਡ ਆ ਭੈਣੀ ਰੋੜਾ, ਮੈਂ ਉੱਥੋਂ ਬਿਲੋਂਗ ਕਰਦੀ ਆ। ਤੇ ਬਾਕੀ ਆਪਣੇ ਕੋਲੇ ਥ੍ਰੈਡ ਵਰਕ, ਹੈਂਡ ਵਰਕ, ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਰੈਡੀ ਕਰਵਾਉਣਾ, ਕਿਸੇ ਵੀ ਤਰ੍ਹਾਂ ਦਾ ਆਰਡਰ ਕਰਨਾ, ਆਪਣੇ ਕੋਲ ਸਾਰੇ ਕਾਰੀਗਰ ਅਵੇਲੇਬਲ ਨੇ। ਤੇ ਸਟਿਚਿੰਗ ਤਾਂ ਆਲਮੋਸਟ ਸਾਰੀ, ਕਿਉਂਕਿ ਫੋਰਨ ਦੀਆਂ ਭੈਣਾਂ ਤਾਂ ਆਰਡਰ ਹੀ ਤਾਂ ਦੇਣਗੀਆਂ ਜੇ ਆਪਣੇ ਕੋਲ ਸਟਿਚਿੰਗ ਅਵੇਲੇਬਲ ਹੋਗੀ, ਇਸ ਲਈ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਆ ਤੇ ਪੂਰੀ ਬੈਸਟ ਸਟਿਚਿੰਗ, ਜਿੱਦਾਂ ਦੇ ਮਰਜ਼ੀ ਡਿਜ਼ਾਈਨ ਬਣਵਾ ਕੇ ਆਪਣੇ ਲੈ ਸਕਦੇ ਹੋ। ਪੂਰਾ ਵਧੀਆ ਸੂਟ ਰੈਡੀ ਹੋ ਕੇ ਸਾਰੀਆਂ ਭੈਣਾਂ ਦੇ ਜਾ ਰਹੇ ਨੇ। ਤੇ ਚਲੋ ਜੀ, ਦਿਖਾਉਣੀ ਆ ਅੱਜ ਦਾ ਪਹਿਲਾ ਸੂਟ। ਆ ਲਓ ਜੀ, ਇਹ ਵਿਸਕੋਸ ਮਸਲੀਨ ਦੇ ਉੱਪਰ ਰੈਡੀ ਹੋਇਆ। ਗਲੇ ਤੇ ਵਰਕ ਚੈੱਕ ਕਰ ਸਕਦੇ ਹੋ। ਸਾਈਡ ਤੇ ਮੈਂ ਇਹਦੇ ਡਿਜ਼ਾਈਨ ਦੀ ਪਿਕ ਲਾ ਦੂੰਗੀ, ਜਿਹੜਾ ਡਿਜ਼ਾਈਨ ਸਾਡੇ ਕੋਲ ਆਇਆ ਸੀਗਾ ਉਹਦੇ ਤੇ ਸੇਮ ਡਿਟੋ ਇਹ ਪੀਸ, ਇਹ ਗਲੇ ਤੇ ਸਾਰਾ ਵਰਕ ਮਿਲੂਗਾ, ਸਾਰਾ ਵਰਕ ਹੋਇਆ ਇਸ ਤਰ੍ਹਾਂ ਪੱਲੇ ਦੇ ਉੱਪਰ।
ਸਾਰਾ ਥ੍ਰੈਡ ਵਰਕ ਦੇ ਉੱਪਰ ਕੰਮ ਹੋਇਆ, ਪੂਰਾ ਨੀਟ ਐਂਡ ਕਲੀਨ, ਪੂਰਾ ਸਫਾਈ ਦੇ ਨਾਲ ਸਾਰਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਹੈਗਾ ਸਾਰਾ ਪੱਲੇ ਦਾ ਡਿਜ਼ਾਈਨ। ਬਹੁਤ ਸੋਹਣਾ ਪੀਸ ਆ ਜਿਹੜਾ ਇਹ ਰੈਡੀ ਹੋਇਆ ਵਾ। ਬਹੁਤ ਹੀ ਹਜੇ ਸਿਰਫ ਰੈਡੀ ਹੋ ਕੇ ਜਸਟ ਆਇਆ ਹੀ ਆ, ਫਿਨਿਸ਼ਿੰਗ ਹੋਣੀ ਹਜੇ ਇਹਦੀ ਬਾਕੀ ਆ। ਆ ਲਓ ਜੀ, ਇੱਧਰ ਇਹਦੀਆਂ ਬਾਹਾਂ ਦੇ ਉੱਪਰ ਆਊਗਾ। ਜੇ ਤੁਸੀਂ ਚਾਹੋ ਬਾਟਮ ਦੇ ਉੱਪਰ ਵਰਕ ਕਰਵਾਉਣਾ, ਬਾਟਮ ਦੇ ਉੱਪਰ ਵੀ ਵਰਕ ਹੋ ਜੇ। ਇਹਦੀ ਬਾਟਮ ਦੇ ਉੱਪਰ ਵਰਕ ਨਹੀਂ ਹੈਗਾ, ਬਾਹਾਂ ਦੇ ਉੱਪਰ ਆ ਤੇ ਪੱਲੇ ਦੇ ਉੱਪਰ ਆ। ਕਿਸੇ ਵੀ ਕਲਰ ਤੇ ਇਹ ਵਾਈਟ ਹੁੰਦੀ ਆ, ਇਹਦਾ ਵਾਈਟ ਦਾ ਥਾਨ ਹੁੰਦਾ ਸੀ ਚੱਕਿਆ, ਇਹ ਜਾਣੀ ਕਿ ਡਾਈ ਹੋਇਆ। ਕਲਰ ਐਨੀ ਕਲਰ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ, ਇਹ ਹਰੇਕ ਕਲਰ ਇਹਦੇ ਉੱਪਰ ਡਾਈ ਹੋ ਜਾਂਦਾ। ਵਧੀਆ ਜਾਣੀ ਕਿ ਪੂਰੀ ਵਿਸਕੋਸ ਵਾਲੀ, ਬਿਲਕੁਲ ਸੌਫਟ ਕਹਿ ਦਈਏ ਕਿ ਬਿਲਕੁਲ ਹੀ ਰੂੰ ਵਰਗੀ ਸੌਫਟ ਜਿਹੜੀ ਹੁੰਦੀ ਆ ਵਿਸਕੋਸ ਦੀ ਕੁਆਲਿਟੀ, ਉਹ ਵਾਲਾ ਵਿਸਕੋਸ ਮਸਲੀਨ ਦਾ ਇਹ ਫੈਬਰਿਕ ਆ ਸਾਰਾ। ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਸੁਪਰ ਹਿੱਟ ਡਿਜ਼ਾਈਨ ਆ। ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਕਿਸੇ ਹੋਰ ਅਦਰ ਕਲਰ ਤੇ ਵੀ ਕੋਈ ਵੀ ਆਪਣਾ ਡਿਜ਼ਾਈਨ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਦੇਖੋ, ਬਹੁਤ ਸੋਹਣਾ ਪੀਸ ਆ ਜਿਹੜਾ ਇਹ ਰੈਡੀ ਹੋਇਆ।
ਟੈਬੀ ਲਾਈਨਿੰਗ ਆ ਰਹੀ ਹੈ ਇੱਕ ਉਹ ਵੀ।
ਇੱਕ ਟੈਬੀ ਲਾਈਨਿੰਗ ਜਿਹੜੀ ਕਿ ਪੂਰੇ ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਚੱਲ ਰਹੀ ਆ, ਉਹਦੇ ਉੱਪਰ ਵੀ ਤੁਸੀਂ ਐਨੀ ਕਲਰ, ਸਾਡੇ ਕੋਲ ਵਾਈਟ ਆ ਰਹੀ ਆ, ਵਾਈਟ ਆ ਚੁੱਕੀ ਆ, ਜਾਣੀ ਕਿ ਉਹਦੇ ਉੱਪਰ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਲਰ ਦੇ ਉੱਪਰ ਸੇਮ ਡਿਜ਼ਾਈਨ ਜੇ ਟੈਬੀ ਲਾਈਨਿੰਗ ਤੇ ਬਣਾਉਣਾ ਚਾਹੁੰਦੇ ਹੋ, ਕਿਉਂਕਿ ਉਹ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ ਸੇਮ ਇਸੇ ਤਰ੍ਹਾਂ ਬੇਸ ਰਹੂਗਾ, ਪੂਰਾ ਸੌਫਟ ਵਾਲਾ ਟੈਬੀ ਲਾਈਨਿੰਗ ਦਾ, ਬਿਲਕੁਲ ਹੀ ਵਿਸਕੋਸ ਦੇ ਵਿੱਚ ਆ। ਤੇ ਉਹਦੇ ਉੱਪਰ ਕਰਵਾਉਣਾ, ਉਹਦੇ ਉੱਪਰ ਵੀ ਕਰਵਾ ਸਕਦੇ ਹੋ। ਵਿਸਕੋਸ ਮਸਲੀਨ ਦੇ ਉੱਪਰ ਕਰਵਾਉਣਾ, ਵਿਸਕੋਸ ਮਸਲੀਨ ਦੇ ਉੱਪਰ ਵੀ ਕਰਵਾ ਸਕਦੇ ਹੋ। ਇਹ ਤੋਂ ਬਿਨਾਂ ਤੁਹਾਡੇ ਕੋਲ ਕੋਈ ਡਿਜ਼ਾਈਨ ਹੈਗਾ, ਤੁਸੀਂ ਉਹ ਵਾਲਾ ਕਸਟਮਾਈਜ਼ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਕੰਮ ਪੂਰਾ ਵਧੀਆ, ਪੂਰਾ ਰੀਜ਼ਨੇਬਲ ਤੇ ਪੂਰਾ ਯਾਨੀ ਕਿ ਕਲੀਅਰ ਮਿਲੂਗਾ, ਕੋਈ ਵੀ ਇਦਾਂ ਦਾ ਨਹੀਂ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਰਹਿਣਗੇ ਸਾਡੇ, ਜਿਹੜੇ ਕਿ ਤੁਹਾਨੂੰ ਵਰਕ ਪੂਰਾ ਵਿਸਕੋਸ ਦਾ ਸਾਰਾ ਮਟੀਰੀਅਲ ਜੋ ਅਸੀਂ ਕਹਾਂਗੇ ਸੇਮ ਚੀਜ਼ ਤੁਹਾਡੇ ਤੱਕ ਪਹੁੰਚੂਗੀ। ਇਹ ਨਹੀਂ ਕਿ ਅਸੀਂ ਸੈਮੀ ਲਾ ਕੇ ਤੁਹਾਡੇ ਤੋਂ ਵਿਸਕੋਸ ਕਹਿ ਦਾਂਗੇ, ਇਦਾਂ ਕੁਝ ਨਹੀਂ ਰਹੂਗਾ। ਸਾਰੀ ਚੀਜ਼, ਸਾਰੀ ਕੁਆਲਿਟੀ ਪੂਰੀ ਵਧੀਆ ਮਿਲੂਗੀ। ਜਿਵੇਂ ਤੁਸੀਂ ਹੁਣ ਵਰਕ ਵਾਲਾ ਸੂਟ ਦੇਖ ਲਿਆ ਜਿਹੜਾ ਵਰਕ ਹੋ ਕੇ ਆਇਆ ਸੀ, ਉਹ ਹੈ। ਜਿਵੇਂ ਹੁਣ ਮੈਂ ਤੁਹਾਨੂੰ ਕਿਹਾ ਹੀ ਆ ਕਿ ਟੈਬੀ ਲਾਈਨਿੰਗ ਸਟਾਰਟ ਹੋ ਚੁੱਕੀ ਆ, ਟੈਬੀ ਲਾਈਨਿੰਗ ਆਪਣੇ ਕੋਲ ਆ ਚੁੱਕੀ ਆ। ਇਹ ਵਾਈਟ ਵੀ ਮਿਲੂਗੀ ਤੇ ਇਹ ਪ੍ਰਿੰਟਡ ਵੀ ਮਿਲੂਗੀ। ਪ੍ਰਿੰਟਡ ਵੀ ਇਹ ਅਵੇਲੇਬਲ ਆ ਤੇ ਵਾਈਟ ਵੀ ਅਵੇਲੇਬਲ ਆ। ਵਾਈਟ ਦੇ ਉੱਪਰ ਜਿਹੜੀਆਂ ਵੀ ਭੈਣਾਂ ਨੇ ਆਪਣੇ ਵਰਕ ਕਰਵਾਉਣੇ ਆ, ਕਿਸੇ ਵੀ ਤਰ੍ਹਾਂ ਦਾ hand work, thread work, ਟੈਬੀ lining ਦਾ ਕੱਪੜਾ ਬਿਲਕੁਲ ਜਾਰਜਟ ਵਾਂਗੂ, ਜੇ ਫੀਲ ਕਰੀਏ ਤਾਂ ਬਿਲਕੁਲ ਜਾਰਜਟ ਵਾਂਗੂ ਇਹਦਾ ਹੁੰਦਾ। ਫਿਟਿੰਗ ਇੰਨੀ ਸੋਹਣੀ ਆਊਗੀ ਇਹ ਵਾਲੇ ਫੈਬਰਿਕ ਦੀ, ਬਹੁਤ ਸੋਹਣੀ। ਜਿਹੜੀਆਂ ਭੈਣਾਂ ਜਾਰਜਟ ਲਾਈਕ ਕਰਦੀਆਂ ਨੇ, ਉਹ ਇਹ ਇੱਕ ਇੱਕ ਸੂਟ ਜ਼ਰੂਰ ਲੈ ਕੇ ਦੇਖਣ, ਬਹੁਤ ਸੋਹਣਾ। ਜਾਰਜਟ ਨਾਲੋਂ ਵੀ ਕਿਤੇ ਸੌਫਟ ਬੇਸ ਆਇਆ ਇਹ ਟੈਬੀ ਲਾਈਨਿੰਗ ਦਾ। ਬਹੁਤ ਸੋਹਣੀ ਜਾਣੀ ਕਿ ਕਲੈਕਸ਼ਨ ਆਈ ਆ, ਜਿਹੜਾ ਕਿ ਹੁਣ ਮੂਹਰੇ ਅੱਗੇ ਮੌਸਮ ਦੇ ਹਿਸਾਬ ਦੇ ਨਾਲ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਟੈਬੀ ਲਾਈਨਿੰਗ ਰਹੂਗੀ। ਇਸ ਲਈ ਜਿਹੜੀਆਂ ਵੀ ਭੈਣਾਂ ਨੇ ਜਿਹੜੇ ਵੀ ਸੂਟ ਲੈਣੇ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਤਿੰਨ ਸੂਟ ਸੈਂਪਲ ਦੇ ਤੌਰ ਤੇ ਆਪਣੇ ਕੋਲ ਰਸ਼ੀਆ ਬ੍ਰਾਂਡ ਦੇ ਆਏ ਨੇ, ਬਹੁਤ ਸੋਹਣੇ ਪੀਸ ਨੇ।
ਪੰਦਰਾਂ ਸਾਢੇ ਪੰਦਰਾਂ ਸੌ ਰੁਪਏ ਦਾ ਪ੍ਰਾਈਸ ਆ। ਬਹੁਤ ਸੋਹਣੀ ਕਲੈਕਸ਼ਨ ਆ। ਇਹ ਹੈਗਾ ਲਵੈਂਡਰ ਕਲਰ ਦੇ ਉੱਪਰ, ਬਹੁਤ ਸੋਹਣਾ ਪੀਸ ਆ, ਚੈੱਕ ਕਰ ਸਕਦੇ ਹੋ। ਪ੍ਰਿੰਟਿੰਗ ਬਹੁਤ ਸੋਹਣੀ ਆ ਇਹਨਾਂ ਦੀ। ਟੈਬੀ ਲਾਈਨਿੰਗ ਆ, ਆਲ ਓਵਰ ਸੂਟ ਆ, ਪੰਜ ਮੀਟਰ ਦੀ ਕੱਟ ਮਿਲੂਗੀ। ਕਲਰ ਇਹਦੇ ਵਿੱਚ ਮਿਲਣਗੇ ਤੁਹਾਨੂੰ ਤਿੰਨ। ਬਹੁਤ ਜ਼ਿਆਦਾ ਸਟਾਕ ਟੈਬੀ ਲਾਈਨਿੰਗ ਦਾ ਆਪਣੇ ਕੋਲੇ ਬਾਟਮ ਵਰਕ ਦੇ ਨਾਲ ਵੀ ਆ ਚੁੱਕਿਆ ਵਾ। ਬਸ ਇੱਕ ਦੋ ਦਿਨਾਂ ਦੇ ਵਿੱਚ ਵੀਡੀਓ ਇਹਨਾਂ ਦੀਆਂ ਸਾਰਿਆਂ ਦੀਆਂ ਪੈਣੀਆਂ ਸਟਾਰਟ ਹੋ ਜਾਣਗੀਆਂ। ਜਿਹੜੀ ਸਟਾਕ ਕਲੀਅਰੈਂਸ ਸੇਲ ਚੱਲਦੀ ਆ, ਬਸ ਇੱਕ ਦੋ ਵੀਡੀਓ ਉਹਨਾਂ ਦੀਆਂ ਆਉਣੀਆਂ ਨੇ, ਉਸ ਤੋਂ ਬਾਅਦ ਸਾਰਾ ਸੁਪੀਰੀਅਰ ਫੈਬਰਿਕ ਸਟਾਰਟ ਹੋ ਜਾਊਗਾ। ਆ ਲਓ ਜੀ, ਇਹਦੇ ਵਿੱਚ ਹੈਗਾ ਸੈਕੰਡ ਕਲਰ ਏਅਰ ਫੋਰਸ ਕਲਰ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਸਾਢੇ ਪੰਦਰਾਂ ਸੌ ਰੁਪਏ ਪ੍ਰਾਈਸ ਆ। ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਬਹੁਤ ਸੋਹਣੀ, ਯਾਨੀ ਕਿ ਫੈਬਰਿਕ ਤਾਂ ਪੁੱਛਣ ਦੀ ਲੋੜ ਹੀ ਨਹੀਂ ਹੈਗੀ, ਇੰਨਾ ਸੋਹਣਾ। ਰਸ਼ੀਆ ਦੀ ਮੈਂ ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਰਸ਼ੀਆ ਦਾ ਨਾਂ ਆ ਗਿਆ, ਜਿਵੇਂ ਰਾਮਟੈਕਸ ਦਾ ਨਾਂ ਆ ਗਿਆ, ਫੈਬਰਿਕ ਬਾਰੇ ਤਾਂ ਪੁੱਛਣ ਦੀ ਲੋੜ ਨਹੀਂ। ਬਹੁਤ ਵਧੀਆ ਸੁਪੀਰੀਅਰ ਫੈਬਰਿਕ ਆ, ਸੌਫਟ ਬਿਲਕੁਲ ਹੀ, ਜਿਹੋ ਜਿਹਾ ਆਪਾਂ ਰੂੰ ਨੂੰ ਹੱਥ ਲਾ ਲਿਆ, ਕਾਟਨ ਬਿਲਕੁਲ ਸੇਮ ਹੈਗਾ, ਰਿੰਕਲ ਫ੍ਰੀ ਆ, ਸੇਮ ਜਾਰਜਟ ਵਾਂਗੂ ਫੈਬਰਿਕ ਆ, ਬਹੁਤ ਵਧੀਆ, ਬਿਲਕੁਲ ਹੀ ਲਾਈਟ weight ਆ। ਇੱਥੋਂ ਤੱਕ ਕਿ ਜੇ ਲਾਈਨਿੰਗ ਲਾ ਕੇ, ਕਿਉਂਕਿ ਇਹ ਸੂਟਾਂ ਨੇ ਵੜਨਾ ਵਾ, ਪਰ ਫੇਰ ਵੀ ਪਾਏ ਹੋਏ ਸੂਟਾਂ ਦਾ ਬਿਲਕੁਲ ਪਤਾ ਨਹੀਂ ਲੱਗਣਾ, ਇੰਨੇ ਲਾਈਟ weight ਨੇ। ਤੀਸਰਾ ਕਲਰ ਇਹਦੇ ਵਿੱਚ ਹੈਗਾ ਜੀ ਗ੍ਰੇ ਕਲਰ। ਤੀਸਰਾ ਕਲਰ ਇਹਦੇ ਵਿੱਚ ਹੈਗਾ ਗ੍ਰੇ ਕਲਰ। ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਦੇਖੋ ਬਹੁਤ ਪਿਆਰੀ ਆ। ਮੈਂ ਹਮੇਸ਼ਾ ਜੋ ਵੀ ਫੈਬਰਿਕ ਲੈ ਕੇ ਆਉਂਦੀ ਆ, ਬ੍ਰਾਂਡ ਨਾਲ ਦੱਸ ਕੇ ਤਾਂ ਹੀ ਲੈ ਕੇ ਆਉਂਦੀ ਆ ਕਿ ਹਰੇਕ ਬ੍ਰਾਂਡ ਦੀ ਆਪਣੀ ਇੱਕ ਕੁਆਲਿਟੀ ਆ ਤੇ ਆਪਣੇ ਪ੍ਰਾਈਸ ਨੇ। ਇਹ ਨਹੀਂ ਹੈਗਾ ਇਹ ਵਾਲੀ ਹੁਣ ਪ੍ਰਿੰਟਿੰਗ ਆ ਰਸ਼ੀਆ ਨੇ ਬਣਾਈ ਆ, ਇਹ ਹੋਰ ਬ੍ਰਾਂਡ ਜਿਵੇਂ ਤਮੰਨਾ ਵਗੈਰਾ ਉਹਨਾਂ ਨੇ ਵੀ ਬਣਾ ਦੇਣੀ ਆ, ਉਹਨਾਂ ਨੇ ਦੋ ਦੋ ਸੌ ਤਿੰਨ ਤਿੰਨ ਸੌ ਰੁਪਈਆ ਪ੍ਰਾਈਸ ਵੀ ਲੈਸ ਕਰ ਦੇਣਾ ਤੇ ਪਰ ਕੁਆਲਿਟੀ ਇਹ ਵਾਲੀ ਨਹੀਂ ਉਹਦੇ ਵਿੱਚ ਮਿਲਣੀ। ਮਿਲੂਗੀ ਟੈਬੀ ਲਾਈਨਿੰਗ। ਟੈਬੀ ਲਾਈਨਿੰਗ ਵੀ ਬਹੁਤ ਕੱਪੜਿਆਂ ਉੱਪਰ ਯਾਨੀ ਕਿ ਆਊਗੀ, ਸੈਮੀ ਪਿਓਰ ਵਿਸਕੋਸ ਹਰ ਤਰ੍ਹਾਂ ਦੇ ਫੈਬਰਿਕ ਦੇ ਉੱਪਰ ਆਊਗੀ, ਪਰ ਇਹ ਪੂਰੀ ਵਿਸਕੋਸ ਵਾਲੀ ਕੁਆਲਿਟੀ ਆ, ਬਹੁਤ ਸੋਹਣੀ ਫੈਬਰਿਕ ਤੁਸੀਂ ਫੀਲ ਕਰ ਸਕਦੇ ਹੋ। ਬਹੁਤ ਸੋਹਣਾ ਸਾਰਾ ਫੈਬਰਿਕ ਆ, ਤਿੰਨ ਕਲਰਾਂ ਉੱਪਰ ਆ। ਜਿਹੜਾ ਵੀ ਕਲਰ ਪਸੰਦ ਆ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜਾ ਅਗਲਾ ਹੈਗਾ ਸੂਟ ਜੀ, ਇਹ ਹੈਗਾ ਜਿਹੜਾ ਫੋਟੋ ਵਾਲਾ ਪੀਸ ਆਪਣੇ ਕੋਲ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ ਵੀ। ਇਹ ਵਿਸਕੋਸ ਮਸਲੀਨ ਦੇ ਉੱਪਰ ਆ, ਕਰੀਮ ਕਲਰ ਦਾ ਸੂਟ ਆ ਇਹ, ਆਫ ਵਾਈਟ ਜਿਹਾ, ਬਹੁਤ ਵਧੀਆ ਟ੍ਰੈਂਡਿੰਗ ਦੇ ਉੱਪਰ ਆ ਸਾਰਾ। ਇਹ ਬਰਬਰੀ ਦੇ ਉੱਪਰ ਵੀ ਆਇਆ, ਉਹਦੀ ਰੇਂਜ ਕਾਫੀ ਆ। ਇਹ ਹੈਗਾ ਵਿਸਕੋਸ ਮਸਲੀਨ ਦੇ ਉੱਪਰ। ਆ ਲਓ, ਸਾਢੇ ਤੇਈ ਸੌ ਰੁਪਈਆ ਦਾ ਪ੍ਰਾਈਸ ਆ। ਜਿਹੜਾ ਮਰਜ਼ੀ ਇਹਨਾਂ ਚੋਂ ਸੂਟ ਤੁਸੀਂ ਲੈ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਪਾਏ ਹੋਏ ਦੀ ਲੁੱਕ ਜਿਹੜੀ ਆਉਣੀ ਆ ਉਹ ਸਭ ਤੋਂ ਅਲੱਗ ਆਉਣੀ ਆ, ਕਿਉਂਕਿ ਲੱਗਦਾ ਆਇਆ ਜਿਵੇਂ ਵਰਕ ਹੋਇਆ, ਬਹੁਤ ਜਿਵੇਂ ਬ੍ਰਸ਼ ਪੇਂਟ ਜਾਂ ਕੁਝ ਕਰਵਾਇਆ ਹੁੰਦਾ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣੀ। ਬੇਸ ਬਿਲਕੁਲ ਟੈਬੀ ਲਾਈਨਿੰਗ ਵਾਂਗੂ ਆ, ਲਾਈਨਿੰਗਸ ਇਹ ਚ ਵੀ ਮਿਲਣਗੀਆਂ, ਪਰ ਇਹ ਵਿਸਕੋਸ ਮਸਲੀਨ ਆ ਲਾਈਨਾਂ ਵਾਲੀ। ਆ ਲਓ ਜੀ, ਕਿਉਂਕਿ ਇਹਨੂੰ ਵੀ ਬਹੁਤ ਜਾਣੀ ਕਿ ਤੁਹਾਨੂੰ ਮਿਲਣਗੇ ਜਿਹੜੇ ਕਿ ਆਹ ਲਾਈਨਿੰਗ ਵਾਲੀ ਮਸਲੀਨ ਨੂੰ ਵੀ ਟੈਬੀ ਲਾਈਨਿੰਗ ਕਹਿ ਕੇ ਹੀ ਸੇਲ ਕਰਨਗੇ। ਆ ਲਓ ਜੀ, ਇਹ ਹੈਗਾ ਬਾਹਾਂ ਦੇ ਉੱਪਰ ਡਿਜ਼ਾਈਨ।
ਬਹੁਤ ਸੋਹਣਾ ਆਲ ਓਵਰ ਪੰਜ ਮੀਟਰ ਦੀ ਕੱਟ ਆ, ਬਹੁਤ ਸੋਹਣਾ, ਯਾਨੀ ਕਿ ਰੀਜ਼ਨੇਬਲ ਤੇ ਬਹੁਤ ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਹੋਈ ਆ ਸੂਟ ਦੀ। ਇਹਦੇ ਨਾਲ ਤੁਹਾਨੂੰ ਦੁਪੱਟਾ ਵੀ ਮਿਲੂਗਾ ਸੇਮ ਵਿਸਕੋਸ ਮਸਲੀਨ ਦਾ, ਸਾਰਾ ਡਿਜੀਟਲ। ਦੇਖੋ ਦੁਪੱਟਾ ਬਹੁਤ ਸੋਹਣਾ, ਬਹੁਤ ਸ਼ਾਨਦਾਰ ਸਾਰਾ ਦੁਪੱਟਾ ਬਣਿਆ ਹੋਇਆ। ਜਿਹੜਾ ਮਰਜ਼ੀ ਪੀਸ ਲੈ ਸਕਦੇ ਹੋ, ਬਹੁਤ ਸੋਹਣੀ ਕੁਆਲਿਟੀ ਦੇ ਉੱਪਰ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਪੂਰੀ ਸੁਪਰ ਹਿੱਟ ਲੈ ਕੇ ਆਈ ਹਾਂ, ਬਹੁਤ ਸੋਹਣੀ ਆ ਤੇ ਸਿਲੈਕਟਡ ਜਿਹੇ ਪੀਸ ਨੇ। ਜ਼ਿਆਦਾ ਮੈਨੂੰ ਸੀ ਅੱਜ ਤੁਹਾਡੇ ਨਾਲ ਇੱਕ ਦੋ ਗੱਲਾਂ ਕਰਨੀਆਂ ਸੀ, ਉਹਦੇ ਕਰਕੇ ਵੀਡੀਓ ਬਣਾਉਣੀ ਸੀਗੀ ਤੇ ਇੱਕ ਜਿਹੜਾ ਵਰਕ ਹੋ ਕੇ ਸੂਟ ਰੈਡੀ ਹੋ ਕੇ ਆਇਆ ਸੀ ਉਹ ਦਿਖਾਉਣਾ ਸੀ। ਬਾਕੀ ਸੈਂਪਲ ਦੇ ਤੌਰ ਤੇ ਇਹਦਾ ਜਿੰਨੇ ਮਰਜ਼ੀ ਪੀਸ ਆਹ ਸੂਟ ਦੇ ਵੀ ਲੈ ਸਕਦੇ ਹੋ। ਇਹ ਵੀ ਸੂਟ ਇਹ ਨਹੀਂ ਵੀ ਇੱਕ ਹੀ ਮਿਲੂਗਾ, ਜਿੰਨੇ ਮਰਜ਼ੀ ਇਹਦੇ ਆਰਡਰ ਕਰ ਸਕਦੇ ਹੋ, ਓਨੇ ਪੀਸ ਤੁਹਾਨੂੰ ਇਹਦੇ ਅਵੇਲੇਬਲ ਮਿਲਣਗੇ ਜੀ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਲਿਓ, ਸ਼ੇਅਰ ਜਰੂਰ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਬਾਕੀ ਤੁਹਾਡੇ ਮਨ 'ਚ ਵੀ ਕੋਈ ਵੀ ਕੁਐਸਚਨ ਹੁੰਦਾ ਤਾਂ ਤੁਸੀਂ ਦੱਸ ਸਕਦੇ ਹੋ, ਪੁੱਛ ਸਕਦੇ ਹੋ। ਤੇ ਬਾਕੀ ਕੋਈ ਵੀ ਗਲਤੀ ਆਪਾਂ ਹੋਵੇ ਹਨਾ ਕਹਿਣ 'ਚ, ਸੁਣਨ 'ਚ ਜਾਂ ਕੁਛ ਵੀ, ਤਾਂ ਛੋਟੀ ਭੈਣ ਸਮਝ ਕੇ ਮਾਫ ਕਰ ਸਕਦੇ ਹੋ। ਓਕੇ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।